ਸ਼੍ਰੋਮਣੀ ਅਕਾਲੀ ਦਲ ਪੁਨਰਸੁਰਜੀਤ ਵੱਲੋਂ ਐਸਜੀਪੀਸੀ ਦੇ ਪ੍ਰਧਾਨ ਦੀ ਚੋਣ ਤੋਂ ਇੱਕ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਅਹਿਮ ਮੀਟਿੰਗ ਬੁਲਾਈ ਗਈ ਇਸ ਮੀਟਿੰਗ ਦੀ ਗਵਾਈ ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਕੀਤੀ ਉਹਨਾਂ ਨੇ ਕਿਹਾ ਕਿ ਐਸਜੀਪੀਸੀ ਪ੍ਰਧਾਨ ਲਈ ਉਮੀਦਵਾਰ ਦਾ ਫੈਸਲਾ ਪਾਰਟੀ ਦੇ ਐਸਜੀਪੀਸੀ ਮੈਂਬਰਾਂ ਦੀ ਸਾਂਝੀ ਸਲਾਹ ਨਾਲ ਹੀ ਕੀਤਾ ਜਾਵੇਗਾ ਅਸੀਂ ਕਿਸੇ ਉਮੀਦਵਾਰ ਨੂੰ ਥੋਪਾਂਗੇ ਨਹੀਂ ਮੈਂਬਰ ਜੋ ਚੋਣਗੇ ਉਹ ਹੀ ਅੰਤਿਮ ਫੈਸਲਾ ਹੋਵੇਗਾ ਹਰਪ੍ਰੀਤ ਸਿੰਘ ਨੇ মিডিਆ ਦੇ ਨਾਲ ਗੱਲਬਾਤ ਦੌਰਾਨ ਕੇਂਦਰ ਸਰਕਾਰ ਤੇ ਆਮ ਆਦਮੀ ਪਾਰਟੀ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੀ ਧਰਤੀ ਤੇਜ ਬਾਣੀ ਦੇ 파ਟ ਤੇ پابੰਦੀ ਲਗਾਈ ਜਾਂਦੀ ਏ, ਤਹਨਾ ਦੀ ਪਾਰਟੀਆਂ ਦੇ ਖਿਲਾਫ ਸੰਘਰਸ਼ ਕਰਨ ਤੋਂ ਪਿੱਛੇ ਨਹੀਂ ਹਟੇਗੀ। ਉਹਨਾਂ ਨੇ ਕਿਹਾ ਸੁਖਮਨੀ ਸਾਹਿਬ ਦੇ 파ਟ ਤੋਂ ਨਿਕਾਰ ਪੰਜਾਬੀਆਂ ਤੇ ਸਿੱਖੀ ਤੇ ਹਮਲਾ ਹੈ ਜਿਸ ਨੂੰ ਕਿਸੇ ਕੀਮਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪਾਰਟੀ ਦੇ ਅੰਦਰੂਨੀ ਮੀਟਿੰਗ ਦੌਰਾਨ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਜਦਰ ਇਕਬਾਲ ਸਿੰਘ ਚੁੰਦਾ ਮਨਪ੍ਰੀਤ ਸਿੰਘ ਯਾਲੀ ਭਾਈ ਮਨਜੀਤ ਸਿੰਘ ਤੇ ਹੋਰ ਸੀਨੀਅਰ ਆਗੂ ਮੌਜੂਦ ਰਹੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਜਿੱਤ ਸ਼ਰੋਮਣੀ ਅਕਾਲੀ ਦਲ ਜੋ 1920 ਦੇ ਵਿੱਚ ਹੋਂਦ ਵਿੱਚ ਆਇਆ ਸੀ ਪਰ ਪ੍ਰੋਸੇਜੋਗਤਾ ਗਵਾ ਚੁੱਕਿਆ ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮੋਰਚਾ ਰਚਿਤ ਕਰਨ ਦਾ ਯਤਨ ਕੀਤਾ ਗਿਆ ਆਪ ਜਾਣਦੇ ਹੋ ਕਿ ਪੰਜ ਮੈਂਬਰੀ ਕਮੇਟੀ ਨੇ ਜਗ੍ਹਾ-ਜਗ੍ਹਾ ਜਾ ਕੇ ਭਰਤੀ ਕੀਤੀ ਡੈਲੀਗੇਟ ਬਣਾਏ ਪਰਦਾਨ ਦੀ ਚੋਣ ਹੋਈ ਵਰਕਿੰਗ ਕਮੇਟੀ ਬਣੀ ਉਹਦੇਦਾਰਾਂ ਦੀ ਚੋਣ ਹੋਈ ਤੇ ਅੱਜ ਪਲੇਠੀ ਮੀਟਿੰਗ ਜਿਵੇਂ ਕਿ اجلاس ਦੇ ਵਿੱਚ ਅਸੀਂ ਵਾਅਦਾ ਕੀਤਾ ਸੀ ਕਿ ਸਾਡਾ ਦਫ਼ਤਰ ਜਿਹੜਾ ਹੈ ਉਹ ਸ੍ਰੀ ਅਮਰਸਰ ਸਾਹਿਬ ਤੋਂ ਚੱਲੇਗਾ ਅੱਜ ਪਲੇਠੀ ਮੀਟਿੰਗ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਦੇ ਉੱਤੇ ਅਸੀਂ ਕੀਤੀ ਹੈ ਔਰ ਪੰਥਕ ਰਵਾਇਤਾ ਮੁਤਾਬਕ ਜ਼ਮੀਨ ਦੇ ਉੱਤੇ ਚੌਂਕੜਾ ਮਾਰ ਕੇ ਕੀਤੀ ਹੈ ਮੂਲ ਮੰਤਰ ਦੇ ਪਾਠ ਔਰ ਅਰਦਾਸ ਕਰਕੇ ਰਮਤਾ ਕੀਤੀ ਹੈ ਤੇ ਅਰਦਾਸ ਕਰਕੇ ਸਮਾਪਤੀ ਕੀਤੀ ਇਹ ਸਾਡੀਆਂ ਸ਼ਾਨ ਮਤੀਆਂ ਮਨ ਮਤੀਆਂ ਰਵਾਇਤਾਂ ਸੀ ਇਹ ਤੋਂ ਅਰਦਾਸ ਕਰਕੇ ਪੰਥ ਇਕੱਤਰਤਾਵਾਂ ਕਰਦਾ ਸੀ ਤੇ ਉਹਨਾਂ ਇਕੱਤਰਤਾਵਾਂ ਦੇ ਵਿੱਚ ਅਕਾਲ ਪੁਰਖ ਸੰਗਤੀ ਰੂਪ ਦੇ ਵਿੱਚ ਬੈਠੇ ਗੁਰਸਿੱਖਾਂ ਦੇ ਵਿੱਚ ਆਪ ਵਸਦਾ ਸੀ ਅਰਾਜ ਜਿਹਾ ਹੀ ਹੋਇਆ ਸਾਡੀ ਇਕੱਤਰਤਾ ਦੇ ਵਿੱਚ ਜੋ ਸੰਗਤੀ ਰੂਪ ਦੇ ਵਿੱਚ ਹੋਈ ਹੈ ਔਰ ਬਹੁਤ ਸਾਰੇ ਜਿਹੜੇ ਨੇ ਕੀਮਤੀ ਸੁਝਾਅ ਵਰਕਿੰਗ ਕਮੇਟੀ ਦੇ ਮੈਂਬਰਾਂ ਨੇ ਸੀਨੀਅਰ ਲੀਡਰ ਸਾਹਿਬਾਨ ਨੇ ਪਾਰਟੀ ਦੀ ਚੜ੍ਹਦੀ ਕਲਾ ਲਈ ਦਿੱਤੇ ਨੇ ਔਰ ਜਿਹੜੇ ਜਿਹੜੇ ਸੁਝਾਅ ਆਏ ਨੇ ਉਹਨਾਂ ਸੁਝਾਵਾਂ ਦੇ ਉੱਤੇ ਅਮਲਦਾਰੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕੀਤੀ ਜਾਏਗੀ ਅੱਜ ਦੀ ਮੀਟਿੰਗ ਦਾ ਜਿਹੜਾ ਅਜੰਡਾ ਸੀ ਉਹ ਇਹੋ ਹੀ ਸੀ ਕਿ ਪਾਰਟੀ ਦੀਆਂ ਤਰਜੀਹਾਂ ਕੀ ਹੋਣ ਪੰਜਾਬ ਦੇ ਵਿੱਚ ਅੱਜ ਚੁਣੌਤੀਆਂ ਚੁਣੌਤੀਆਂ ਮਿਲ ਰਹੀਆਂ ਚੰਡੀਗੜ੍ਹ ਯੂਨੀਵਰਸਿਟੀ ਖੋਲਹੀ ਜਿਹੜਾ ਸਾਡੇ ਨੌਜਵਾਨ ਨੂੰ ਡੈਮੋਕਰੈਟਿਕ ਅਧਿਕਾਰ ਸੀ ਉਹ ਖੋਲਿਆ ਸੈਂਟਰ ਸਰਕਾਰ ਨੇ ਔਰ ਕੋ 10 ਸੈਂਟਰਲ ਯੂਨੀਵਰਸਿਟੀ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਸੁਖਮਨੀ ਸਾਹਿਬ ਦਾ ਪਾਠ ਦਾ ਧੋਗ ਕੌਣ ਤੋਂ ਜਿਹੜਾ ਅਨਕਾਰ ਕਰ ਦਿੱਤਾ ਹੈ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੇ ਪੰਜਾਬ ਦੀ ਧਰਤੀ ਦੇ ਉੱਤੇ ਕੇਂਦਰੀ ਯੂਨੀਵਰਸਿਟੀਆਂ ਦੇ ਵਿੱਚ ਜੇ ਸੁਖਮਨੀ ਸਾਹਿਬ ਦਾ ਪਾਠ ਨਹੀਂ ਹੋਊਗਾ ਤੇ ਫਿਰ ਇਹ ਤੋਂ ਵੱਧ ਕੇ ਮਾੜੀ ਗੱਲ ਜਿਹੜੀ ਆ ਉਹ ਕੀ ਹੋ ਸਕਦੀ ਹੈ ਜਿਸ ਪੰਜਾਬ ਬਾਰੇ ਕਿਹਾ ਗਿਆ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਤੇ ਜੇ ਜਿਉਂਦਾ ਗੁਰਾਂ ਦੇ ਨਾਂ ਦੇ ਉੱਤੇ ਪੰਜਾਬ ਹੈ ਤੇ ਇੱਥੇ ਫਿਰ ਅਖੰਡ ਪਾਠ ਵੀ ਹੋਣਗੇ ਸੁਖਮਨੀ ਸਾਹਿਬ ਦੇ ਪਾਠ ਵੀ ਹੋਣਗੇ ਇੱਥੇ ਅਰਦਾਸਾਂ ਵੀ ਹੋਣਗੀਆਂ ਇੱਥੇ ਕਥਾ ਵੀ ਹੋਊਗੀ ਤੇ ਇੱਥੇ ਕੀਰਤਨ ਵੀ ਹੋਊਗਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਵੀ ਹੋਣਗੇ ਔਰ ਇਹ ਗੱਲ ਕਦੇ ਹੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਕਿ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਕੇਂਦਰ ਸਰਕਾਰ ਦਾ ਤੇ ਕੋਈ ਪ੍ਰਾਈਵੇਟ ਅਦਾਰਾ ਬਾਣੀ ਦੇ ਪਾਠ ਕਰਨ ਤੋਂ ਪਾਬੰਦੀ ਲਾ ਦੇ। ਔਰ ਇਹਦੇ ਲਈ ਸਾਨੂੰ ਜੇ ਸੰਘਰਸ਼ ਕਰਨਾ ਪਿਆ ਤੇ ਸਾਡੀ ਪਾਰਟੀ ਜਿਹੜੀ ਆ ਉਹ ਸੰਘਰਸ਼ ਦੀਆਂ ਜਿਹੜੀਆਂ ਨੇ ਪੜਾਂ ਜਿਹੜੀਆਂ ਨੇ ਉਹ ਵੀ ਪਾਏਗੀ। ਬਹੁਤ ਲੰਮਾ ਸਮਾਂ ਜਿਹੜਾ ਅਸੀਂ ਦੇਖ ਲਿਆ। ਔਰ ਮੈਂ ਇੱਕ ਗੱਲ ਹੋਰ ਸਰਕਾਰਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ। ਹੋਣਗੇ ਬਹੁਤ ਸਾਰੇ ਲੀਡਰ ਜਿਨ੍ਹਾਂ ਦੇ ਤੁਸੀਂ ਕੰਨ ਮਨਰੋੜ ਰੱਖੇ ਆ। ਖਾਸ ਤੌਰ ਤੇ ਸਰਮਾਇਦਾ ਪਰ ਸਾਨੂੰ ਕੋਈ ਗਾਉ ਨਹੀਂ ਹੈ ਸਾਡੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਬੈਠੀ ਹੈ ਇਹਨਾਂ ਦੇ ਮਨ ਦੇ ਵਿੱਚ ਕਿਸੇ ਦੇ ਭੈਅ ਨਹੀਂ ਹੈ ਕਿਸੇ ਦੇ ਡਰ ਨਹੀਂ ਹੈ ਇਸ ਕਰਕੇ ਜੇ ਸਰਕਾਰਾਂ ਦੇ ਨਾਲ ਸਾਨੂੰ ਭਵਿੱਖ ਦੇ ਵਿੱਚ ਟਕਰਾਉਣਾ ਪਿਆ ਤੇ ਅਸੀਂ ਟਕਰਾਉਣ ਕੋ ਜਿਹੜਾ ਉਹ ਗਰੇਜ਼ ਨਹੀਂ ਕਰਾਂਗੇ ਅੱਜ ਇਹ ਵੀ ਫੈਸਲਾ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ ਨੇ ਅੱਜ ਦੀ ਇਕੱਤਰਤਾ ਦੇ ਵਿੱਚ ਜਿਹੜਾ ਕੀਤਾ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਜਿੰਨੇ ਵੀ ਪੰਜਾਬ ਦੇ ਮਸਲੇ ਨੇ ਉਹਨਾਂ ਨੂੰ ਅਸੀਂ ਪ੍ਰਾਇੋਰਟੀ ਦੇ ਆਧਾਰ ਦੇ ਉੱਤੇ ਜਿਹੜਾ ਹੈ ਉਹ ਲਾਂਗ ਤਰਨਤਾਰੂ ਸਾਹਿਬ ਦੀ ਇਲੈਕਸ਼ਨ ਦਾ ਕਰੰਟ ਮੁੱਦਾ ਹੈ ਕੱਲ ਵੀ ਅਸੀਂ ਜਿਹੜਾ ਕੋ ਮੀਟਿੰਗ ਕੀਤੀ ਸੀ ਸੰਬੋਧਨ ਵੀ ਹੋਇਆ 3-4 ਪਿੰਡਾਂ ਦੇ ਵਿੱਚ ਪਾਰਟੀ ਦੇ ਸੀਨੀਅਰ ਲੀਡਰ ਜਿਹੜੇ ਨੇ ਉੱਥੇ ਵਿਚਰ ਵੀ ਰਹੇ ਨੇ ਜਹੇਦਾਰ ਸੁੱਚਾ ਸਿੰਘ ਜੀ ਛੋਟੇਪੁਰ ਜਹੇਦਾਰ ਗੁਰਪ੍ਰਤਾਪ ਸਿੰਘ ਜੀ ਬਡਾਲਾ ਜਾਹਦਾਰ ਕਬਾਲ ਸਿੰਘ ਜੀ ਝੁੰਦਾ ਸਰਦਾਰ ਮਨਪ੍ਰੀਤ ਸਿੰਘ ਯਾਲੀ ਸਰਦਾਰ ਅਮਰ ਜੀ ਜਿਹੜੇ ਅਮਰਕੋਟ ਦੇ ਜਿਹੜੇ ਨੇ ਗੱਲ ਸਾਹਿਬ ਪ੍ਰੋਫੈਸਰ ਭਾਈ ਮਨਜੀਤ ਸਿੰਘ ਜੀ ਭਾਈ ਸਾਹਿਬ ਕਹਿਰੋ ਸਾਹਿਬ ਖਾਸ ਤੌਰ ਦੇ ਤੇ ਕੱਲ ਦੀ ਮੀਟਿੰਗ ਦੇ ਵਿੱਚ ਵੀ ਉਹ ਸ਼ਾਮਲ ਹੋਏ ਨੇ ਤੇ ਹੋਰ ਬਹੁਤ ਸਾਰੇ ਸਾਡੇ ਲੀਡਰ ਇਹ ਲਗਾਤਾਰ ਇਲੈਕਸ਼ਨ ਵਾਲੇ ਦਿਨ ਤੱਕ ਜਿਹੜੇ ਆ ਕਰਨਤਾਰਤ ਸਾਹਿਬ ਦੇ ਵਿੱਚ ਆਪਣੀਆਂ ਸਰਗਰਮੀਆਂ ਕਰਨਗੇ ਤੇ ਬਸ ਅਸੀਂ ਇਹੋ ਹੀ ਪੰਜਾਬ ਦੇ ਲੋਕਾਂ ਨੂੰ ਜਿਹੜਾ ਅਪੀਲ ਕਰਦੇ ਆਂ ਕਿ ਤੁਸੀਂ ਬਹੁਤ ਪਾਰਟੀਆਂ ਦੇਖ ਲਈਆਂ ਇਨਕਲਾਬ ਵਾਲੀ ਪਾਰਟੀ ਵੀ ਦੇਖ ਲਈ ਜਿਸ ਨੇ ਤੁਹਾਨੂੰ ਜਿਹੜਾ ਹੈ ਉਹ ਸਬਜ਼ ਬਾਗ ਦਿਖਾਏ ਇਹ ਆ ਕਿ ਆਮ ਲੋਕਾਂ ਦੀ ਪਾਰਟੀ ਹੈ ਅੱਜ ਖਾਸ ਲੋਕਾਂ ਦੀ ਪਾਰਟੀ ਬਣ ਗਈ ਹੈ ਮੈਂ ਕੱਲ ਵੀ ਕਿਹਾ ਸੀ ਕਿ ਜਿੰਨੀਆਂ ਵੀ ਆਮ ਆਦਮੀ ਪਾਰਟੀ ਨੇ ਜਿਮਣੀ ਚੋਣਾਂ ਲੜੀਆਂ ਨੇ ਉਹ ਸਾਰੀਆਂ ਦੇ ਸਾਰੀਆਂ ਬਾਹਰ ਲਿਆਂ ਪਾਰਟੀਆਂ ਦੇ ਵਿੱਚੋਂ ਬੰਦੇ ਲਿਆ ਕੇ ਲੜੜੀਆਂ ਨੇ ਇੱਕ ਵੀ ਚੋਣ ਇਹਨਾਂ ਨੇ ਆਮ ਵਰਕਰ ਨੂੰ ਨਹੀਂ ਦਿੱਤੀ ਇੱਕ ਵੀ ਟਿਕਟ ਜਿਹੜੀ ਆ ਆਮ ਵਰਕਰ ਨੂੰ ਨਹੀਂ ਦਿੱਤੀ ਇੱਕ ਵੀ ਚੋਣਾਂ ਆਮ ਵਰਕਰ ਨੂੰ ਨਹੀਂ ਲੜਾਈ ਰਾਜ ਸਭਾ ਦੀਆਂ ਸੀਟਾਂ ਇੰਪੋਰਟੈਂਟ ਹੁੰਦੀਆਂ ਨੇ ਸੱਤੇ ਦੇ ਸੱਤੇ ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਨੇ ਉਹ ਵਪਾਰੀਆਂ ਨੂੰ ਦਿੱਤੀਆਂ ਗਈਆਂ ਨੇ ਤਾਂ ਕਿ ਪੰਜਾਬ ਦੇ ਆਵਾਜ਼ ਜਿਹੜੀ ਆ ਉਹ ਪਾਰਲੀਮੈਂਟ ਦੇ ਵਿੱਚ ਬੁਲੰਦੀ ਨਾ ਹੋ ਸਕੇ ਠੀਕ ਹੈ ਦੇ ਸਰਮਾਇਦਾਰ ਜਿਹੜਾ ਹੈ ਉਹ ਲੋਕ ਮੁੱਦੇ ਪਾਰਲੀਮੈਂਟ ਦੇ ਵਿੱਚ ਰੱਖ ਸਕਦਾ ਹਾਂ ਰੱਖ ਸਕਦਾ ਹੈ ਜਿਹੜਾ ਬੇਬਾਕ ਹੈ ਜਿਸ ਨੇ ਕਦੇ ਕੋਈ ਬੇਈਮਾਨੀ ਦੇ ਨਾਲ ਸਰਮਾਇਆ ਇਕੱਠਾ ਨਹੀਂ ਕੀਤਾ ਉਹ ਰੱਖ ਸਕਦਾ ਪਰ ਇਹਨਾਂ ਨੇ ਸੀਟਾਂ ਵੇਚੀਆਂ ਨੇ ਵਪਾਰੀਆਂ ਨੂੰ ਜਿਹੜੀਆਂ ਉਹ ਸੀਟਾਂ ਜਿਹੜੀਆਂ ਨੇ ਇਹਨਾਂ ਨੂੰ ਦਿੱਤੀਆਂ ਨੇ ਇਹ ਗੱਲ ਪੰਜਾਬ ਦੇ ਵਿੱਚ ਸੰਘਰਸ਼ ਕਰਨ ਵਾਲੇ ਲੋਕ ਜਿਹੜੇ ਐ ਇਹਨਾਂ ਦੀ ਪਾਰਟੀ ਲਈ ਉਹ ਇਹਨਾਂ ਨੂੰ ਦਿਖਾਈ ਨਹੀਂ ਦਿੱਤੇ ਇਸ ਕਰਕੇ ਜਿੱਥੇ ਕਿਤੇ ਕੋਈ ਕੇਂਦਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਅਸੀਂ ਉਸ ਖਿਲਾਫ ਵੀ ਆਪਣੀ ਆਵਾਜ਼ ਬੁਲੰਦ ਕਰਾਂਗੇ ਜੇ ਪੰਜਾਬ ਸਰਕਾਰ ਧੱਕਾ ਕਰਦੀ ਹੈ ਪੰਜਾਬ ਸਰਕਾਰ ਦੇ ਖਿਲਾਫ ਵੀ ਅਸੀਂ ਜਿਹੜਾ ਹੈ ਉਹ ਸੰਘਰਸ਼ ਕਰਾਂਗੇ ਜੇ ਸਾਨੂੰ ਇਹਨਾਂ ਸਰਕਾਰਾਂ ਦੇ ਨਾਲ ਬੈਠਣਾ ਪੈਂਦਾ ਤੇ ਬਹਿ ਕੇ ਗੱਲਬਾਤ ਵੀ ਕਰਾਂਗੇ ਟੇਬਲ ਟॉक ਵੀ ਕਰਾਂਗੇ ਇਹ ਨਹੀਂ ਐ कि ਅਸੀਂ ਲੜਾਂਗੇ ਇਹਨਾਂ ਨਾਲ ਗੱਲ ਨਹੀਂ ਕਰਾਂਗੇ ਇਹਨਾਂ ਨਾਲ ਲੜਾਂਗੇ ਵੀ ਔਰ ਇਹਨਾਂ ਨਾਲ ਮੇਜ਼ ਤੇ ਬਹਿ ਕੇ ਗੱਲ ਵੀ ਕਰਾਂਗੇ ਪੰਥ ਦੇ ਮੁੱਦਿਆਂ ਤੇ ਪੰਜਾਬ ਦੇ ਮੁੱਦਿਆਂ ਵਾਸਤੇ ਸੋ ਅੱਜ ਦੀ ਇਕੱਤਰਤਾ ਜਿਹੜੀ ਹੈ ਸਾਡੀ ਇਹਨਾਂ ਮੁਖ ਇਸ਼ਵਨ ਨੂੰ ਲੈ ਕੇ ਹੋਈ ਹੈ ਤੇ ਮੈਂ ਸਾਰੇ ਹੀ ਲੀਡਰ ਸਾਹਿਬਾਨ ਦਾ ਸਾਰੇ ਵਰਕਿੰਗ ਕਮੇਟੀ ਦੇ ਮੈਂਬਰ ਜਿਹੜੇ ਪਹੁੰਚੇ ਨੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਉਹਨਾਂ ਦਾ ਧੰਨਵਾਦ ਕਰਦਾ ਮੀਡੀਆ ਤੇ ਰਾਹੀਂ ਜੇ ਕੋਈ ਸਵਾਲ ਹੋਵੇ ਤੁਸੀਂ ਪੁੱਛ ਸਕਦੇ ਹੋ ਜਿਲ੍ਹਾ ਸਾਹਿਬ ਜੀ ਪਾਰਟੀ ਕੋਲੋਂ ਕਿਹੜਾ ਉਮੀਦਵਾਰ ਦਿੱਤਾ ਜਾ ਰਿਹਾ ਪਤਾ ਨਹੀਂ ਦੇਖੋ ਹੁਣ ਤੱਕ ਤੁਸੀਂ ਦੇਖਦੇ ਆਏ ਹੋ ਕਿ ਸੁਖਬੀਰ ਸਿੰਘ ਬਾਦਲ ਇੱਕ ਪੇਪਰ ਜਿਹੜਾ ਹੈ ਉਹ ਭੇਜਦਾ ਹੈ ਉਹ ਪਘੋੜਾ ਨੇ ਨਾ ਮੈਂ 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 ਉਹੀ ਤੁਹਾਨੂੰ ਦੱਸ ਰਿਹਾ ਮੈਂ ਉਹੀ ਦੱਸ ਰਿਹਾ ਮੈਂ ਉਹੀ ਦੱਸ ਰਿਹਾ ਇਹ ਪਘੋੜਾ ਜਿਹੜਾ ਹੈ ਪ੍ਰਧਾਨ ਉਹ ਇੱਕ ਪੇਪਰ ਭੇਜਦਾ ਤੇ ਉਸ ਪੇਪਰ ਦੇ ਉੱਤੇ ਲਿਖਿਆ ਹੁੰਦਾ ਫਲਾਨਾ ਪ੍ਰਧਾਨ ਫਲਾਨਾ ਸੀਨੀਅਰ ਮੀਤ ਪ੍ਰਧਾਨ ਫਲਾਨਾ ਜਿਹੜਾ ਹੈ ਉਹ ਜੂਨੀਅਰ ਮੀਤ ਪ੍ਰਧਾਨ ਤੇ ਫਲਾਨੇ ਫਲਾਨੇ ਐਡਜੈਕਟਿਵ ਦੇ ਮੈਂਬਰ ਸਾਡੇ ਕੈਂਡੀਡੇਟ ਦਾ ਫੈਸਲਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮਿਲ ਕੇ ਕਰਨਗੇ ਅਸੀਂ ਥੋਪਾਂਗੇ ਨਹੀਂ ਆਪਣੇ ਮੈਂਬਰਾਂ ਦੇ ਉੱਤੇ ਕੋਈ ਪ੍ਰਧਾਨ ਅੱਜ ਹੁਣ ਇਸ ਤੋਂ ਬਾਅਦ ਮੈਂਬਰਾਂ ਦੀ ਮੀਟਿੰਗ ਹੈ ਮੈਂਬਰ ਮੀਟਿੰਗਾਂ ਕਰਨਗੇ ਅਸੀਂ ਸਿਰਫ ਮੈਂਬਰਾਂ ਦੀਆਂ ਮੀਟਿੰਗਾਂ 'ਚ ਮੈਂਬਰਾਂ ਨੂੰ ਸੁਣਾਂਗੇ ਤੇ ਮੈਂਬਰ ਜੋ ਫੈਸਲਾ ਮੈਂਬਰ ਕਰਨਗੇ ਉਹ ਪਾਰਟੀ ਨੂੰ ਮਨਜ਼ੂਰ ਹੋ ਅਸੀਂ ਨਵੀਂ ਪਰਤ ਪਾ ਰਹੇ ਅਸੀਂ ਨਵੀਂ ਵਰਤ ਪਾ ਰਹੇ ਹਾਂ ਜੀ ਅਸੀਂ ਕਹਿੰਦੇ ਹਾਂ ਸ਼ਰੋਮਣੀ ਅਕਾਲੀ ਹੁਣ ਤੱਕ ਤੁਸੀਂ ਲੰਬਾ ਦਿੰਦੇ ਆਏ ਹੋ ਇਹ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਕਮੇਟੀ ਦਾ ਪ੍ਰਧਾਨਤਨ ਦਾ ਅਸੀਂ ਕਹਿੰਦੇ ਹਾਂ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਆ ਚਾਹੇ ਜੋ ਵੀ ਹੋਏਗਾ ਤੁਹਾਡਾ ਉਹ ਕਿ ਮੁਕਾਫਰ ਚੱਲੋਗੇ ਬਿਲਕੁਲ ਸਾਡੀ ਸਾਡੀ ਨਜ਼ਰ ਦੇ ਵਿੱਚ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਦੀ ਅਹਿਮੀਅਤ ਬਹੁਤ ਜ਼ਿਆਦਾ ਹੈ ਜੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਫੈਸਲਾ ਕਰਕੇ ਦੱਸ ਦੇਣਗੇ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਵੱਲੋਂ ਹੀ ਅਨਾਉਂਸ ਕਰਾਇਆ ਜਾਵੇ ਕਿਸੇ ਕੋ ਮੈਂਬਰ ਨਾਲ ਲੈ ਜੀ ਆਪਣੇ ਸਾਡੇ ਕੋਲੇ 30 35 ਮੈਂਬਰ ਤਾਂ ਪੱਕੇ ਨੇ ਤੇ ਬਹੁਤ ਸਾਰੇ ਮੈਂਬਰ ਸਾਡੇ ਨਾਲ ਭਗੋੜੇ ਦਲ ਦੇ ਵੀ ਸੰਪਰਕ ਕਰਦੇ ਨੇ ਪਰ ਅਸੀਂ ਜਿਹੜਾ ਹੈ ਉਹ ਇਹੋ ਹੀ ਅਪੀਲ ਕਰਾਂਗੇ ਕਿ ਆਪਣੀ ਜ਼ਮੀਰ ਨੂੰ ਦੇਖ ਕੇ ਜਿਹੜਾ ਹੈ ਉਹ ਚੰਗੇ ਬੰਦੇ ਨੂੰ ਚੁਣੇ ਜਿਹੜੀ ਅਸੀਂ ਬਾਤ ਕੀ ਕੰਟੈਸਟ ਕਰ ਰਹੇ ਕ ਕੀ ਕੰਟੈਸਟ ਕਰ ਰਹੇ ਕ ਜਿਹੜਾ ਜੇ ਮੈਂਬਰ ਸਭਾ ਨੂੰ ਹੋਣਾ ਘਟੇ ਬਾਅਦ ਸਾਡੀ ਮੀਟਿੰਗ ਹੈ ਜੇ ਮੈਂਬਰ ਸਭਾ ਨੇ ਫੈਸਲਾ ਕਰ ਦੇਣਗੇ ਕਿ ਅਸੀਂ ਲੜਨਾ ਹੈ ਤੇ ਲੜਾਂਗੇ ਜੇ ਉਹਨਾਂ ਨੇ ਕਿਹਾ ਕਿ ਨਹੀਂ ਤੇ ਨਹੀਂ ਕਿਉਂਕਿ ਇਹ ਜਿਹੜਾ ਹਾਊਸ ਚੱਲ ਰਿਹਾ ਹੈ ਨਾ ਜੀ ਇਹ ਕੇਂਦਰ ਸਰਕਾਰ ਦੇ ਰਹਿਮੋ ਕਰਮ ਤੇ ਚੱਲ ਰਿਹਾ ਹੈ ਇਹ ਕੇਂਦਰ ਸਰਕਾਰ ਦੇ ਰਹਿਮੋ ਕਰਮ ਤੇ ਹਾਊਸ ਚੱਲ ਰਿਹਾ ਹੈ ਇਹ ਕੋਈ ਪ੍ਰਤਨਿਤ ਹਾਊਸ ਨਹੀਂ ਸਿੱਖਾਂ ਦਾ ਰਹਿ ਗਿਆ ਕਿਉਂਕਿ ਇਹ ਐਕਸਪਾਇਰ ਹੋ ਚੁੱਕਿਆ ਔਰ ਐਕਸਪਾਇਰ ਹੋਏ ਨੂੰ ਵੀ ਬਹੁਤ ਲੰਬਾ ਸਮਾਂ ਹੋ ਗਿਆ ਇਸ ਕਰਕੇ ਅਸੀਂ ਇਸ ਸਾਡੀ ਪਰਸਨਲ ਓਪੀਨੀਅਨ ਕੀ ਲੜਟ ਕੋਟੈਸਟ ਕਰਨਾ ਚਾਹੀਦਾ ਇਹ ਸਾਡੇ ਮੈਂਬਰ ਦੱਸਣਗੇ ਜੀ ਅਸੀਂ ਆਪਣਾ ਮੈਂਬਰ ਅਸੀਂ ਜੇ ਮੈਂਬਰਾਂ ਨੇ ਕਿਹਾ ਲੜਨਾ ਤੁਹਾਨੂੰ ਸਾਡਾ ਓਪੀਨੀਅਨ ਤੁਹਾਨੂੰ 2 ਵਜੇ ਤੱਕ ਸਾਡੇ ਮੈਂਬਰਾਂ ਵੱਲੋਂ ਹੀ ਤਾਨੂੰ ਪ੍ਰੈਸ ਨੋਟ ਜਿਹੜਾ ਉਹ ਦੇ ਦਿੱਤਾ ਜਾਊਗਾ ਕੱਲ੍ਹ ਬਾਅਦ ਉਹ ਤੋਂ ਬਾਅਦ ਮੀਟਿੰਗ ਹੈ ਬਸ ਸੈਂਕ ਸਰ ਤੁਸੀਂ ਕਹਿ ਰਹੇ ਜਿਹੜਾ ਹਾਊਸ ਹੈ ਐਕਸਪਾਇਰ ਹੋ ਚੁੱਕਾ ਐਸੀ ਐਕਸਪਾਇਰ ਹਾਊਸ ਨਹੀਂ ਤਾਂ ਨੂੰ ਛੋੜਿਆ ਜਦ ਤੱਕ ਉਹ ਦਿੱਤੀਆਂ ਸਰਕਾਰੀ ਉਹਨੂੰ ਐਕਸਪਾਇਰ ਵੀ ਹਾਂ ਬਿਲਕੁਲ ਬਹੁਤ ਵਧੀਆ ਸਵਾਲ ਪੁੱਛਿਆ 2016 ਦੇ ਵਿੱਚ ਜਿਹੜਾ ਇਹ ਹਾਊਸ ਬਹਾਲ ਹੋਇਆ 2016 ਦੇ ਵਿੱਚ 2016 ਦੇ ਵਿੱਚ ਹਾਊਸ ਜਿਹੜਾ ਉਹ ਬਹਾਲ ਹੋਇਆ ਤੇ 5 ਸਾਲ ਦਾ ਪੀਰੀਅਡ ਜਿਹੜਾ ਉਹਨਾਂ ਨੂੰ 2021 ਦੇ ਵਿੱਚ ਜਿਹੜਾ ਪੂਰਾ ਹੋਇਆ ਉਹਨਾਂ ਦਾ ਤੇ ਮੈਂ 2021 ਤੋਂ ਪਹਿਲਾਂ ਜਿਹੜਾ ਉਹ ਜਮਦਾਰ ਬਣਿਆ 17 ਚ ਦਮਦਮਾ ਸਾਹਿਬ ਦਾ ਤੇ 18 ਚ ਅਕਾਲ ਤਖਤ ਸਾਹਿਬ ਦਾ 2021 ਦੇ ਵਿੱਚ ਇਹ ਹਾਊਸ ਜਿਹੜਾ ਐਕਸਪਾਇਰ ਹੋਇਆ ਪਰ ਜਿਹੜਾ ਤੁਹਾਨੂੰ ਇਹਨਾਂ ਨੇ ਹਟਾਇਆ ਉਦੋਂ ਤੇ ਹਾਊਸ ਹੈ ਹੀ ਨਹੀਂ ਜਿਹੜਾ ਐਕਸਪਾਇਰ ਹੋ ਚੁੱਕਾ ਸੀ ਪਰ ਐਕਸਪਾਇਰ ਹਾਊਸ ਐਕਸਪਾਇਰ ਹਾਊਸ ਨੇ ਮੈਨੂੰ ਹਟਾ ਤਾ ਜਿਹੜਾ ਟਾਇਆ ਹੋਇਆ ਉਹ ਕੈਨਸਲ ਕਰਕੇ ਦਮਜੂਰ ਕਰ ਦਿਆ ਤੇ ਮੈਂ ਹੁਣ ਠੱਕੇ ਨਾਲ ਥੋੜੀ ਬੈਠਣਾ ਸੀ ਐਕਸਪਾਇਰ ਹਾਊਸ ਨੇ ਮੈਨੂੰ ਹਟ ਦੇਖੋ ਦੇਖੋ ਆਪਣਾ ਭੱਜੀ ਸਾਹਿਬ ਇਹ ਜਿਹੜਾ ਹਾਊਸ ਹੈ ਇਹ ਕਾਨੂੰਨੀ ਆਧਾਰ ਵੀ ਗਵਾ ਚੁੱਕਿਆ ਹੈ ਮੌਲ ਅਧਿਕਾਰ ਵੀ ਗਵਾ ਚੁੱਕਿਆ ਹੈ ਨਿਤਕ ਆਧਾਰ ਵੀ ਗਵਾ ਚੁੱਕਿਆ ਹੈ ਸਿੰਘ ਸਾਹਿਬ ਇੱਕ ਤੁਸੀਂ ਗੱਲ ਕੀਤੀ ਹੈ ਜੁਨੀਵਰਸਿਟੀ ਦੇ ਕਿਸੇ ਵੀ ਸਾਹਿਬ ਦਾ ਪਾਪ ਨਹੀਂ ਕਰਦਾ ਇੱਕ ਜੁਨੀਵਰਸਿਟੀ ਹੈ ਸਾਡੇ ਅੰਮ੍ਰਿਤਸਰ ਦੇ ਵਿੱਚ ਗੁਰੂ ਰਾਜ ਦੇ ਜੀ ਯੂ ਐਸ ਆਈ ਐਟ ਜਿਹੜੇ ਤਿਆਰ ਨੇਮ ਗੁਰੂ ਸਾਹਿਬ ਦੇ ਜਿਹੜੇ ਜਿੰਨੇ ਵੀ ਗੁਰਪੁਰਬ ਹੁੰਦੇ ਨੇ ਬੜੀ ਕੱਦਾਂ ਦੇ ਨਾਮ ਬਣਾਏ ਜਾਂਦੇ ਨੇ ਜਿਵੇਂ ਉਹ ਗੁਰਨਾਲਕ ਸਾਹਿਬ ਦਾ ਆਇਆ ਪਰ ਬਾਦ ਪੇਰੀਆਂ ਜਿਹੜੀਆਂ ਅੰਦਰ ਕੱਢ ਕੇ ਬੱਚਿਆਂ ਨੂੰ ਨਾਲ ਲੈ ਕੇ ਜਿਹੜਾ ਬਣਾਇਆ ਜਾ ਰਿਹਾ ਤੇ ਵੀਸੀ ਨੂੰ ਵਾਅਦਾਂ 'ਚ ਘੇਰ ਕੇ ਅਕਾਲ ਤੱਕ ਤੇ ਸੱਤਿਆ ਜਾਣੀ ਲੱਗਦਾ ਕਿ ਵੀਸੀ ਦਾ ਉਹਦੇ ਕੋਈ ਦੋਸ਼ ਨਹੀਂ ਹੈ ਜਿਹੜਾ ਵੀਸੀ ਚੰਗਾ ਕੰਮ ਕਰਦਾ ਨਾ ਜੀ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਤੇ ਮੈਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਦੱਸਿਆ ਅਮਰਸਰ ਸਾਹਿਬ ਯੂਨੀਵਰਸਿਟੀ ਦਾ ਵੀਸੀ ਜਿਹੜਾ ਹੈ ਜੇ ਗੁਰਪੁਰਬ ਮਨਾ ਰਿਹਾ ਤੇ ਇਹ ਬਹੁਤ ਚੰਗਾ ਕੰਮ ਹੈ ਔਰ ਮੈਂ ਇਸ ਕੰਮ ਲਈ ਵੀਸੀ ਸਾਹਿਬ ਦੀ ਇਹਨੂੰ ਐਪਰੀਸ਼ੀਏਟ ਕਰ ਭਈ ਜਿਹੜਾ ਸੱਤਿਆ ਗਿਆ ਉਹਨੂੰ ਜੜੂ ਕਿ ਇੱਕ ਡਿਬੇਟ ਚ ਲੱਲੂ ਆ ਜਾ ਸਿਰਫ ਵੈਸੇ ਦੇ ਵਿੱਚ ਲੱਲੂ ਕਿ ਨਹੀਂ ਤੁਸੀਂ ਉਸੇ ਕਿ ਇਦੀ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਗਾਇਕ ਨੇ ਗਾਣਾ ਗਾਇਆ ਇੱਕ ਮਹਿਮਾਨੇ ਜਿਹੜਾ ਹੈ ਉਹ ਆਰਗੇਨਾਈਜ਼ ਕੀਤਾ ਤੇ ਉਹ ਜਿਹੜਾ ਗਾਇਕ ਨੂੰ ਵੀ ਨਹੀਂ ਸੱਦਿਆ ਗਿਆ ਤੇ ਆਰਗੇਨਾਈਜ਼ਰ ਜਿਹੜੇ ਆ ਉਹਨਾਂ ਨੂੰ ਵੀ ਸ਼ਾਇਦ ਨਹੀਂ ਸੱਦਿਆ ਗਿਆ ਇੱਕ ਮਨਿਸਟਰ ਨੂੰ ਜਿਹੜਾ ਸੱਦ ਲਿਆ ਗਿਆ ਇਹ ਪਰਸਨਟੀ ਨਹੀਂ ਹੋਣੀ ਚਾਹੀਦੀ ਬੀਸੀ ਦਾ ਪੱਖ ਜਿਹੜਾ ਹੈ ਉਹ ਸੁਣਨਾ ਚਾਹੀਦਾ ਸੀ ਔਰ ਸੁਣਨ ਤੋਂ ਬਾਅਦ ਫੈਸਲਾ ਕਰਨਾ ਚਾਹੀਦਾ ਜਿਹੜੀ ਅਗਲੀ ਕਨਸਟਿਟਿਊਸ਼ਨ ਹੈ ਜਿਹੜਾ ਮੱਦੀ ਵਾਈਸ ਚੈਂਸਿਟਰ ਯੂਨੀਵਰਸਿਟੀ ਬਣਾਈ ਜਾਵੇ ਚੰਗੀ ਗੱਲ ਹੈ ਜੀ ਚੰਗੀ ਗੱਲ ਹੈ ਜੀ ਪਰ ਕਿੱਡੀ ਹੈਰਾਨੀ ਦੀ ਗੱਲ ਹੈ ਨਾ ਕਿ ਇੱਕ ਪਾਸੇ ਸਾਡੇ ਸਰਕਾਰ ਨੇ ਇੱਕ ਤੇ ਗੁਰਸਾਨ ਇੱਕ ਦਿਨੇ ਬੋਤਲਾ ਕਰ ਰਹੀ ਹੈ ਅੱਜ ਤੱਕ ਕੋਈ ਇੱਕ ਨਿਸ਼ਚਿਤ ਰੋਪ ਨਹੀਂ ਕਿਹਦਾ ਤੋਂ ਦੱਸੋ ਅਦੇ ਅਦਾਸੀ ਪ੍ਰੀਯ ਯੂਨੀਵਰਸਿਟੀ ਬਾਰੇ ਇੱਕ ਵਿਸ਼ੇਸ਼ ਐਮਰਜੈਂਸੀ ਅਕੀ ਸਾਹਿਬ ਕਦੇ ਅਮਰਸਰ ਸਾਹਿਬ ਦਾ ਡੀਸੀ ਵੀ ਸਿੱਖੀ ਲੱਗਦਾ ਸੀ ਅੱਜ ਸਿੱਖ ਨਹੀਂ ਲੱਗਦਾ ਜੀ ਸਾਹਿਬ ਪੰਜ ਪੰਜ ਪੋਸਟਾਂ ਜਿਹੜੀਆਂ ਪੰਜਾਬ ਦੀਆਂ ਬਹੁਤ ਕਿਸੇ ਵੀ ਸਟੇਟ ਦੀਆਂ ਬੜੀਆਂ ਅਹਿਮ ਮੰਨੀਆਂ ਜਾਂਦੀਆਂ ਚੀਫ ਸੈਕਟਰੀ ਹੋ ਗਿਆ ਪ੍ਰਿੰਸੀਪਲ ਸੈਕਟਰੀ ਹੋ ਗਿਆ ਡੀਜੀਪੀ ਹੋ ਗਿਆ ਇੱਕ ਜਿਹੜਾ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰਦਾ ਐਡਵੋਕੇਟ ਜਨਰਲ ਹੋ ਗਿਆ ਔਰ ਹਿੰਦੁਸਤਾਨ ਦੇ ਵਿੱਚ ਅੱਜ ਤੋਂ 30 35 ਸਾਲ ਪਹਿਲਾਂ ਹਰ ਸਟੇਟ ਦੇ ਵਿੱਚ ਇੱਕ ਇੱਕ ਦੋ ਦੋ ਪੋਸਟਾਂ ਦੇ ਉੱਤੇ ਸਿੱਖ ਬੈਠੇ ਹੁੰਦੇ ਸੀ ਅੱਜ ਪੰਜਾਬ ਦੇ ਵਿੱਚ ਇਹਨਾਂ ਪੰਜ ਕੋਸਟਾਂ ਦੇ ਵਿੱਚ ਸਿੱਖ ਨਹੀਂ ਰਹੇਗੀ ਸਿੰਘ ਸਾਹਿਬ ਉਹ ਤੁਹਾਡੇ ਜਿਹੜੇ ਦੋਸਤ ਨੇ ਮਟਵਾ ਜੀ ਉਹ ਬੜੀ ਵੀਡੀਓ ਬਾਕੀ ਕਰਨਾ ਹੈ ਉਹ ਕਿਹੇ ਚੰਗੇ ਬੰਦਾ ਦਾ ਪੁੱਛੋ ਜੀ ਕੋਈ ਛੱਡੋ ਹਾਂਜੀ ਸੰਭਾਵੀ ਉਹ ਤੁਸੀਂ ਨੌਗਵਾਲ ਸਾਹਿਬ ਹੋ ਸਕਦੇ ਆ ਭੁੱਲੇਵਾਲ ਰਾਠਾ ਹੋ ਸਕਦੇ ਆ ਭੁੱਲੇਵਾਲ ਰਾਠਾ ਹੋ ਸਕਦੇ ਆ ਮਤਲਬ ਮਖੀ ਸਿੰਘ ਕਾਨੇ ਕਿ ਹੋ ਸਕਦੇ ਆ ਭਾਈ ਮਨਜੀਤ ਸਿੰਘ ਹੋ ਸਕਦੇ ਆ ਬਿਲਕੁਲ ਮਨਜੀਤ ਸਿੰਘ ਕੋਈ ਵੀ ਹੋ ਸਕਦਾ ਕੋਈ ਵੀ ਹੋ ਸਕਦਾ ਅਜੇ ਮੈਂ ਇਹ ਕਹਿੰਦਾ ਮੈਂ ਬਣਾ ਨੇ ਫੈਸਲਾ ਨਹੀਂ ਕੀਤਾ ਕਿ ਨਹੀਂ ਆਪਾਂ ਵੀਰਵਰ ਖਿਡਾਰੀ ਨਹੀਂਗਾ ਨਹੀਂ ਨਹੀਂ ਤੁਸੀਂ ਕਹਿ ਸਕਦੇ ਹੋ ਮੈਂ ਬਰਾ ਦੇਣਾ ਆਪਣੀ ਵਿਆਖਤ ਕਰ ਚੁੱਕਿਆ ਜੇ ਜੇ ਦਾ ਅਸੀਂ ਉੱਥੇ ਅਸੀਂ ਐਕਸਪਾਇਰ ਬੀਦਵਰ ਖੜਾਣਾ ਕਿੰਨਾ ਕੁ ਜਾਇਜ਼ ਹੋਏਗਾ ਜਿਹੜੇ ਹਾਊਸ ਨੂੰ ਆਪਾਂ ਐਕਸਪਾਇਰ ਮੰਨ ਲਿਆ ਕੀ ਸਾਨੂੰ ਐਕਸਪਾਇਰ ਹਾਊਸ ਦੇ ਵਿੱਚ ਜਾ ਕੇ ਰੌਲਾ ਪਾਉਣਾ ਵੀ ਜਿਹੜਾ ਹੈ ਉਹ ਨਹੀਂ ਚਾਹੀਦਾਗਾ ਕੀ ਇਹਨਾਂ ਨੇ ਅਗਿਆਨੀ ਸੁਲਤਾਨ ਸਿੰਘ ਜੀ ਨੂੰ ਬਿਨਾਂ ਕਿਸੇ ਕਾਰਨ ਤੋਂ ਉਹਨੂੰ ਡਿਮੋਡ ਕਰ ਦਿੱਤਾ ਗਿਆ ਕੀ ਸਾਡੇ ਮੈਂਬਰ ਜਿਹੜੇ ਐਕਸਪਾਇਰ ਹਾਊਸ ਦੇ ਵਿੱਚ ਜਾ ਕੇ ਐਕਸਪਾਇਰ ਹਾਊਸ ਵੱਲੋਂ ਕੀਤੀਆਂ ਗਲਤੀਆਂ ਦੀ ਆਵਾਜ਼ ਵੀ ਨਾ ਚੁੱਕਣ ਉਹਨਾਂ ਨੇ ਸ਼ੋਰ ਨਹੀਂ ਕੀਤੀ ਕਿਤੇ ਪਤਾ ਨਹੀਂ ਇਹ ਇੱਕ ਸਿੱਖ ਦਾ ਦੂਜੇ ਸਿੱਖ ਨੂੰ ਮਿਲਣਾ ਜਿਹੜਾ ਗੁਨਾਹ ਹੈ ਦੱਸੋ ਇਹ ਕਿਹੜਾ ਦੂਜੇ ਸਿੱਖ ਨੂੰ ਚੰਗਾ ਆਪਾਂ ਨੂੰ ਲੜੀ ਜੀ ਠੀਕ ਹੈ ਤੁਹਾਡਾ ਸੁਝਾਅ ਹੈ ਕੋਈ ਗੱਲ ਇਹ ਵੀ ਮਾੜੀ ਗੱਲ ਹੈ ਇਹ ਵੀ ਮਾੜੀ ਗੱਲ ਹੈ ਗਲਤ ਕਰਦਾ ਸਾਬ ਆਪ ਸੁਝਾਅ ਦਿੰਦੇ ਨਹੀਂ ਬਿਲਕੁਲ ਸਿਰਫ ਆਪਕੋ ਹੋਊਗਾ ਬੋਲਦੇ ਯੋਕ ਪੋੜਾ ਜੀ ਉਹ ਪੁਰਾਣਾ ਨਹੀਂ ਉਹ ਠੀਕਣਾ ਆਵਾਜ਼ ਤਾਂ ਬੁਲੰਦ ਕਰਨੀ ਚਾਹੀਦੀ ਹੈ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਗਲਾਂ ਦੇ ਖਿਲਾਫ ਜੰਗਾਂ ਲੜੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਗਲਾਂ ਦੇ ਖਿਲਾਫ ਜੰਗਾਂ ਲੜੀਆਂ ਨਾ ਲੜਦੇ ਚਲੋ ਠੀਕ ਹੈ ਠੀਕ ਹੈ ਜੀ ਬਸ ਗੱਲ ਕਰਦੇ ਹੋ ਵੀ ਕੈਂਡੀਡੇਟ ਦੀ ਮੈਂ ਤੁਹਾਨੂੰ ਦੱਸਦਾ ਮੋਂਗੋਵਾਲ ਹੋ ਸਕਦਾ ਹੈ ਕੁਲੇਰਾਟਾ ਹੋ ਸਕਦਾ ਹੈ ਸਾਰੀ ਹੋ ਸਕਦਾ ਨਹੀਂ ਮੈਂ ਤੁਹਾਨੂੰ ਦੱਸਦਾ ਸਾਡੀ ਇਹਦਾ ਫੈਸਲਾ ਸਿਰਫ ਜਿਨ੍ਹਾਂ ਨੂੰ ਵੋਟ ਦਾ ਅਧਿਕਾਰ ਦਿੱਤਾ ਹੈ ਐਕਟ ਨੇ ਉਹੀ ਕਰਦਾ ਹੈ ਕੈਂਡੀ ਮੈਂਬਰ ਮੰਨ ਲੀਏ ਕਿ ਤੁਹਾਡੇ ਨਾਲ ਜੁੜੇ ਨੇ ਵਿੱਚੋਂ ਕੋਈ ਜੁੜੇ ਪੂਰਨ ਸੁਤੰਤਰ ਹੋ ਜਾ ਪਰ ਜੇ ਜੇ ਅਸੀਂ ਪ੍ਰਧਾਨ ਵੀ ਬਣਾ ਲੈਨੇ ਆ ਫੇਰ ਵੀ ਅਸੀਂ ਇਹੋ ਮੰਗ ਕੇ ਕਲੈਕਸ਼ਨ ਇਲੈਕਸ਼ਨ ਹੋਣੀ ਚਾਹੀਦੀ ਹੈ ਜਰਨਲ ਇਲੈਕਸ਼ਨ। ਜੀ ਰਿਪੋਰਟ ਹੈ। ਉਹਨਾਂ ਦੇ ਲੱਤਾਂ ਦੇ ਵਿੱਚ ਥੋੜੀ ਜੀ ਪ੍ਰੋਬਲਮ ਆ ਗਈ ਹੈ ਜੀ। ਕੋਈ ਇਲੈਕਸ਼ਨ ਮੇਰੇ ਪ੍ਰੋਬਲਮ ਜਨਰਲ ਇਲੈਕਸ਼ਨ ਦੀ ਗੱਲ ਕਰਦੇ ਹੋ। ਨਹੀਂ ਉਹ ਫਿਰ ਜਰਨਲ ਉਹ ਵੀ ਚੇਰਤੇ ਨੇ। ਜਨਰਲ ਇਲੈਕਸ਼ਨ ਦੀ ਗੱਲ ਕਰ। ਅਸੀਂ ਦੇਖੋ ਅਸੀਂ ਇਹੋ ਮੰਗ ਕਰਦੇ ਹਾਂ ਕਿ ਜਰਨਲ ਇਲੈਕਸ਼ਨ ਹੋਣੀ ਚਾਹੀਦੀ ਹੈ। ਠੀਕ ਹੈ। ਮਤਲਬ ਇਹ ਜਿਹੜੇ ਹੈ ਭਗੋੜੇ ਦਲ ਦੀਆਂ ਤੇ ਸੈਂਟਰ ਦੀਆਂ ਸੀਟੀਆਂ ਵੀੜੀਆਂ ਬਹੁਤਾ ਦਿਨ ਚੱਲਣੀਆਂ ਨਹੀਂ। ਠੀਕ ਹੈ ਜੀ। ਠੀਕ ਹੈ। ਓਕੇ।